ਪ੍ਰਚਾਰ ਹੈ ਜਿਹੜਾ ਉਹਦੀ ਅੱਜ ਸਪੀਡ ਫੜੀ ਹੈ ਤੇ ਉਮੀਦ ਕਰਦੇ ਹਾਂ ਤਾਂ ਬਹੁਤ ਵਧੀਆ ਬਹੁਮਤ ਨਾਲ ਜਿੱਤਾਂਗੇ।
ਜੀ ਜੀ
ਇਹੀ।
ਹਰ ਇੱਕ ਦੀ ਨਿਗਾਹ ਟਿਕੀ ਹੋਈ, ਇਨਸਾਫ ਮਿਲੂਗਾ ਸਿੱਧੂ ਨੂੰ, ਮੂਸੇ ਵਾਲੇ ਨੂੰ, ਪਰਿਵਾਰ ਨੂੰ ਮਿਲੂਗਾ। ਬਹੁਤ ਦੇਰ ਹੋ ਗਈ ਜੀ, ਇਲੈਕਸ਼ਨ ਆਉਣ, ਕੀ ਕਹਿਣਾ ਚਾਹੁੰਦੇ?
ਬਿਲਕੁਲ ਉਮੀਦ ਕਰ ਸਕਦੇ ਹਾਂ, ਪਰੰਤੂ ਜੋ ਸਰਕਾਰ ਵੱਲੋਂ ਸਮੇਂ-ਸਮੇਂ ਦੇ ਉੱਤੇ ਅੜਿੱਕੇ ਉਡਾਏ ਜਾ ਰਹੇ ਹੈ, ਤੁਹਾਡੇ ਸਾਹਮਣੇ ਵੀ 2 ਸਾਲ ਹੋ ਗਏ, ਹਾਲੇ ਅਸੀਂ ਚਾਰਜ ਫਰੇਮ ਕਰਨ ਦੇ ਵਿੱਚ ਹੀ ਕਾਮਯਾਬ ਹੋਏ।
ਜੀ ਜੀ ਜੀ
ਸਾਨੂੰ ਚਾਰਜ ਫਰੇਮ ਕਰਨਾ ਹੀ ਫੈਸਲੇ ਵਰਗਾ ਲੱਗਿਆ ਵੀ ਘੱਟੋ ਘੱਟ ਕੇਸ ਸ਼ੁਰੂ ਤਾਂ ਹੋਇਆ, ਤਾਂ ਉਸੇ ਦੀ ਐਫਰਟ ਇਹ ਹੈ।
ਹਾਂਜੀ।
ਸਾਨੂੰ ਉਮੀਦ ਹੈ ਵੀ ਪਹਿਲਾਂ ਮੈਂ ਇਕੱਲਾ ਸੀ, ਸ਼ਾਇਦ ਇਹ 5-7 ਜਣਿਆਂ ਨੇ ਜਿਹੜੇ ਜਿੰਨੀਆਂ ਵੀ ਸੀਟਾਂ ਵੱਧ ਤੋਂ ਵੱਧ ਕਾਂਗਰਸ ਨੂੰ ਲਵੇ ਤਾਂ ਇਹ ਜਾ ਕੇ ਆਵਾਜ਼ ਚੁੱਕਣ, ਉਮੀਦ ਕਰ ਸਕਦਾ ਮੈਂ। ਤਾਂ ਮੈਨੂੰ ਇਹਨਾਂ ਤੋਂ ਕਾਫੀ ਉਮੀਦ ਹੈ, ਸਾਡੀ ਬਹਿ ਕੇ
ਸਿੱਧੂ ਸਾਹਿਬ,
ਸਰ, ਤੁਹਾਡੀ ਬਹੁਤ ਚਰਚਾ ਚੱਲ ਰਹੀ ਸੀ।
ਡਿਸਕਸ ਵੀ ਹੋਈ ਹੈ।
ਸਰ, ਤੁਹਾਡੀ ਬਹੁਤ ਚਰਚਾ ਚੱਲ ਰਹੀ ਸੀ ਪਹਿਲਾਂ ਲੋਕ ਸਭਾ ਚੋਣਾਂ 'ਚ ਉਤਰਨ ਦੀ, ਉਸ ਤੋਂ ਬਾਅਦ ਇੱਕੋ ਦਮ ਇਹ ਹੈਬਿਟ ਕਿਵੇਂ ਹੋਇਆ ਕਿ ਜੀਤ ਮਹਿੰਦਰ ਦਾ ਸਾਥ ਬਣਿਆ?
ਬੇਟਾ, ਚਰਚਾ ਸੀਗੀ ਔਰ ਮੈਨੂੰ ਆਫਰ ਵੀ ਦਿੱਤੀ ਗਈ ਸੀ ਵੀ ਤੁਸੀਂ ਲੜੋ, ਪਰੰਤੂ ਮੇਰੀ ਆਪਣੀ ਜਿਹੜੀ ਘਰੇਲੂ ਹਾਲਾਤ ਕੁਛ ਇਸ ਤਰ੍ਹਾਂ ਦੇ ਸੀ ਹਾਲੇ, ਤਾਂ ਮੇਰੀ ਜਿਹੜੀ ਪਹਿਲ ਹੈ ਉਹ ਜਸਟਿਸ ਦੀ ਸੀ, ਤਾਂ ਇਸ ਕਰਕੇ ਮੈਂ ਕਿਹਾ ਮੇਰਾ ਪੂਰਾ ਧਿਆਨ ਕੇਸ ਵਾਲੇ ਪਾਸੇ ਹੈ ਅਤੇ ਚੋਣਾਂ ਤਾਂ ਆਉਂਦੀਆਂ ਹੀ ਰਹਿੰਦੀਆਂ 2-2.5 ਸਾਲ ਬਾਅਦ, ਕਦੇ ਕੋਈ ਗੱਲ ਨਹੀਂ, ਜੇ ਹੋਇਆ ਕੀੜਾ ਤਾਂ ਕਦੇ ਫੇਰ ਦੇਖ ਲਾਂਗੇ।
ਸਰ, ਤੁਸੀਂ ਵਿਧਾਨ ਸਭਾ ਚੁਣਾਵ ਲੜ ਸਕਦੇ ਹੋ?
ਬੇਟਾ, ਹਾਲੇ ਟਾਈਮ ਪਿਆ ਹੈ ਨਾ, ਸਮਾਂ ਪਿਆ। ਜੇ ਕੋਈ ਤੁਹਾਡੇ ਸਾਹਮਣੇ ਜਦੋਂ ਮੈਂ ਪੋਲੀਟੀਕਲ ਪਾਰਟੀ 'ਚ ਫਿਰਦਾ, ਲੜ ਤਾਂ ਕੋਈ ਵੀ ਸਕਦਾ ਹੈ ਨਾ, ਪਰੰਤੂ ਦੇਖਣਾ ਪੈਂਦਾ ਆਪਦੀ ਪੋਜੀਸ਼ਨ, ਘਰ ਦਾ ਸਿਸਟਮ, ਸਾਰਾ ਕੁਛ। ਜਦੋਂ ਅਨੁਕੂਲ ਹੋਏਗਾ ਤਾਂ ਜ਼ਰੂਰ ਲੜ ਲਾਂਗੇ।
ਬਲਕੌਰ ਜੀ, ਪਹਿਲਾਂ Congress party ਨਾਲ ਨਾਰਾਜ਼ਗੀ ਸੀ ਪਹਿਲਾਂ ਤੁਹਾਡੀ, ਜਿਸ ਤਰੀਕੇ ਨਾਲ
ਕਿਵੇਂ ਹੈ ਜੀ?
ਬੇਟਾ, ਮੈਨੂੰ ਸਮਝ ਨਹੀਂ ਆਇਆ।
ਜੋ ਗੱਲਬਾਤ ਸੀ ਜਿਹੜੀ ਤੁਹਾਡੀ ਜਿਹੜੀ ਇਲੈਕਸ਼ਨ ਲੜਨ ਦੀ ਜਿਹੜੀ ਗੱਲ ਸਾਹਮਣੇ ਆ ਰਹੀ ਸੀ,
ਕਹਿੰਦੇ ਕਾਂਗਰਸ ਨਾਲ ਕੋਈ ਨਾਰਾਜ਼ਗੀ ਹੈ? ਕੋਈ ਨਾਰਾਜ਼ਗੀ ਕਾਹਦੀ?
ਬੇਟਾ, ਨਹੀਂ, ਕਾਂਗਰਸ ਨਾਲ ਮੇਰੀ ਨਾਰਾਜ਼ਗੀ ਕਾਹਦੀ ਹੈ? ਠੀਕ ਹੈ, ਕੁਛ ਹਾਲਾਤ ਇੱਦਾਂ ਦੇ ਸੀਗੇ, ਜਦੋਂ ਕੋਈ ਤਰ੍ਹਾਂ ਤਰ੍ਹਾਂ ਦੀਆਂ ਸੋਸ਼ਲ ਮੀਡੀਆ 'ਤੇ ਗੱਲਾਂ ਆ ਜਾਂਦੀਆਂ ਨੇ। ਕੋਈ ਹਾਈ ਕਮਾਂਡ ਨਾਲ ਸਾਰੇ ਆ ਤੁਹਾਡੇ ਸਾਹਮਣੇ ਗਏ ਨੇ ਸਾਰੇ ਲੀਡਰ, ਤਾਂ ਕਿਸੇ ਨਾਲ ਕੋਈ ਨਾਰਾਜ਼ਗੀ ਨਹੀਂ।
ਕਿਉਂਕਿ Congress party ਦੇ ਨਾਲ ਅਲਾਈਅੰਸ ਹੋਇਆ ਆਮ ਆਦਮੀ ਪਾਰਟੀ ਦਾ, ਤੇ ਆਮ ਆਦਮੀ ਪਾਰਟੀ ਦਾ ਤੁਸੀਂ ਕਹਿੰਦੇ ਹੋ ਕਿ ਵੀ ਜਿੰਨਾ ਸਿੱਧੂ ਮੂਸੇਵਾਲੇ ਦੀ ਜਿਹੜੀ ਮੌਤ ਦਾ ਮੁੱਖ ਕਾਰਨ ਜਿਹੜਾ ਹੈ ਆਮ ਆਦਮੀ ਪਾਰਟੀ ਦੀ ਨੈਗਲੀਜੈਂਸੀ ਕਾਰਨ ਦੇਖਦੇ ਹੈਗੇ, ਤੇ ਉਸੇ ਪਾਰਟੀ ਨਾਲ ਅਲਾਈਅੰਸ ਹੈ ਕਾਂਗਰਸ ਦਾ।
ਅਲਾਈਅੰਸ ਉਹ ਸੈਂਟਰ ਦੀ ਗੱਲ ਹੈ ਬੇਟਾ, ਜਿੱਥੋਂ ਇੱਥੇ ਵੀ ਮੇਰਾ ਜਿਹੜਾ ਆਮ ਪਾਰਟੀ ਦੇ ਨਾਲ ਕੋਈ ਵਿਰੋਧ, ਕੋਈ ਰੰਜਿਸ਼ ਨਹੀਂ ਹੈ ਕਿਸੇ ਕਿਸਮ ਦੀ ਵੀ, ਕੋਈ ਮੇਰਾ ਵਿਅਕਤੀਗਤ ਮਤਭੇਦ ਹੈ ਉਹਨਾਂ ਨਾਲ, ਪਰੰਤੂ ਜਿਹੜੀਆਂ ਅਣਗਹਿਲੀਆਂ ਆਮ ਆਦਮੀ ਪਾਰਟੀ ਨੇ ਮੇਰੇ ਪੁੱਤ ਦੇ ਜਸਟਿਸ ਦੇ ਵਿੱਚ ਕੀਤੀਆਂ ਨੇ, ਮੇਰਾ ਉਹੀ ਸ਼ਿਕਵੇ ਨੇ ਆਮ ਪਾਰਟੀ ਨਾਲ। ਇਹਨਾਂ ਨੇ ਮੇਰੇ ਨਾਲ ਪ੍ਰੋਪਰਲੀ ਬਹਿ ਕੇ ਮੇਰੇ ਨਾਲ ਗੱਲ ਵੀ ਨਹੀਂ ਕੀਤੀ, ਮੇਰੀ ਸ਼ਿਕਾਇਤ ਨੂੰ ਸੁਣਿਆ ਵੀ ਨਹੀਂ ਗਿਆ, ਉਹ 'ਤੇ ਉਹਦਾ ਸੋਲੂਸ਼ਨ ਕੱਢਣਾ ਤਾਂ ਅਲੱਗ ਗੱਲ ਰਹਿ ਗਈ। ਉਸ ਤੋਂ ਬਾਅਦ ਦੀ ਮਿਲਣ ਦਾ ਸਮਾਂ ਨਹੀਂ ਦਿੰਦੇ। ਦੇਖੋ, ਸਿਕਿਉਰਿਟੀ ਵਿਡਰਾ ਕੀਤੀ ਹੈ, ਤੁਹਾਡੇ ਸਾਹਮਣੇ ਇੰਕਸ਼ਾਫ ਵੀ ਕੀਤਾ ਇਹਨਾਂ ਨੇ, ਜਾ ਕੇ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਦਾਇਰ ਵੀ ਕਰ ਦਿੱਤਾ ਵੀ ਅਸੀਂ ਸਿਕਿਉਰਿਟੀ ਘਟਾਈ ਤਾਂ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ। ਅਦਰਵਾਈਜ਼ ਉਸ ਤੋਂ ਪਹਿਲਾਂ 15 ਦਿਨ ਅਸੀਂ ਬਿਨਾਂ ਕੋਈ ਗਨਮੈਨ ਤੋਂ, ਸਾਡੇ ਕੋਲ ਇੱਕ ਵੀ ਗਨਮੈਨ ਨਹੀਂ ਸੀ, ਅਸੀਂ ਆਪਦੇ ਘਰੇ ਬੜੀ ਆਰਾਮ ਨਾਲ ਖੈਰ ਸੁੱਖ ਨਾਲ ਰਹਿ ਰਹੇ ਸੀ। ਕਤਲ ਕਦੋਂ ਹੋਇਆ? ਜਦੋਂ ਇਹਨਾਂ ਨੇ ਸਿਕਿਉਰਿਟੀ ਵਿਡਰਾ ਦਾ ਸੋਸ਼ਲ ਮੀਡੀਆ ਦੇ ਉੱਤੇ ਪਾਇਆ, ਪਰੰਤੂ ਉਹ ਤਿੰਨੇ ਅਸੀਂ ਜਿਨ੍ਹਾਂ ਦੇ ਨਾਂ ਲਏ, ਮੈਡਮ ਉਸ਼ੀ ਦਾ ਲਿਆ, ਬਲਤੇਜ ਪੰਨੂ ਦਾ ਲਿਆ, ਇੱਕ ਸ਼ਾਇਦ ਕੋਈ ਬਧਵਾ ਸਾਹਿਬ ਹੈ ਸ਼ਾਇਦ, ਅਸੀਂ ਤਿੰਨਾਂ ਦੇ ਨਾਮ ਲਏ, ਪਰੰਤੂ ਸਰਕਾਰ ਨੇ ਜਵਾਬ ਤਲਬੀ ਕਰਨਾ ਵੀ ਯੋਗ ਨਹੀਂ ਸਮਝਿਆ ਉਸ ਗੱਲ ਦਾ। ਉਸ ਗੱਲ ਦਾ ਹੀ ਮੇਰਾ ਰੋਸ ਆ, ਹੋਰ ਮੇਰਾ ਆਮ ਪਾਰਟੀ ਨਾਲ ਕੋਈ ਵੱਟ ਦਾ ਰੌਲਾ ਨਹੀਂ ਹੈ ਕਿਸੇ ਗੱਲ ਦਾ।
ਕੈਂਡੀਡੇਟ ਲਈ ਕੰਟੀਨਿਊਸਲੀ ਪ੍ਰਚਾਰ ਕਰੋਗੇ ਇਸ ਇਲੈਕਸ਼ਨ?
ਬਿਲਕੁਲ ਜੀ, ਕਰੂੰਗਾ, ਬਿਲਕੁਲ ਕਰੂੰਗਾ। ਬਠਿੰਡਾ ਤੋਂ ਜਿਹੜੇ ਕੈਂਡੀਡੇਟ ਆ ਉਹਨਾਂ ਨੇ ਅੱਜ ਨੋਮੀਨੇਸ਼ਨ ਕੀਤੀ ਹੈ, ਤਾਂ ਉਹਨਾਂ ਨੂੰ ਸਪੋਰਟ ਦਾ ਭਰੋਸਾ ਦੇਣ ਲਈ ਇੱਥੇ ਮੈਂ ਪਹੁੰਚਿਆ।
ਇੱਕ ਇਨਸਾਫ ਦੀ ਗੱਲ ਬਾਰ ਬਾਰ ਚੱਕ ਰਹੇ ਹੋ, ਮੂਸੇ ਵਾਲੇ ਦੀ ਇਨਸਾਫ ਨਹੀਂ ਹੋ ਰਿਹਾ, ਪਾਰਲੀਮੈਂਟ 'ਚ ਗੱਲ ਹੋਣੀ ਚਾਹੀਦੀ ਹੈ ਇਸ ਤਰ੍ਹਾਂ ਦੀ।
ਹਾਂਜੀ, ਇਨਸਾਫ ਤਾਂ ਜਦੋਂ ਮਿਲ ਹੀ ਨਹੀਂ ਰਿਹਾ ਜੀ। ਮੈਂ ਤੁਹਾਨੂੰ ਪਹਿਲਾਂ ਵੀ ਮੈਂ ਦੱਸ ਕੇ ਹਟਿਆ ਵੀ 2 ਸਾਲਾਂ ਦੇ ਵਿੱਚ ਮੈਨੂੰ ਫੈਸਲੇ ਵਰਗੀ ਖੁਸ਼ੀ ਹੋਈ ਹੈ ਵੀ ਮੇਰੇ ਕੇਸ ਦੇ ਵਿੱਚ ਚਾਰਜ ਫਰੇਮ ਹੋ ਗਏ। ਮੈਨੂੰ ਇਸ ਤਰ੍ਹਾਂ ਲੱਗਿਆ ਵੀ ਬਹੁਤ ਵੱਡੀ ਗੱਲ ਹੋ ਗਈ, ਨਹੀਂ ਤਾਂ ਮੈਂ ਇੰਨਾ ਨਿਰਾਸ਼ ਸੀ ਇਸ ਗੱਲ ਤੋਂ ਲੈ ਕੇ ਵੀ 27 ਦੋਸ਼ੀ ਆਈ ਵਾਰ ਇੱਕ ਅੱਧੀ ਐਪਲੀਕੇਸ਼ਨ ਕੋਈ ਲਾ ਦਿੰਦਾ ਇੱਧਰ, ਇਹਨਾਂ ਅਦਾਲਤ ਦਾ ਸਮਾਂ ਉਹ ਜਾਇਆ ਕਰ ਰਹੇ ਨੇ ਉਹ, ਤਾਂ ਕੇਸ ਲਟਕਦਾ ਲਟਕਦਾ 2 ਸਾਲ ਲੰਘ ਗਏ। 24 ਮਹੀਨਿਆਂ ਬਾਅਦ ਚਾਰਜ ਫਰੇਮ ਹੋਇਆ ਤੇ ਐਸ 20 ਤੋਂ ਐਵੀਡੈਂਸ ਸਟਾਰਟ ਹੋ ਜਾਣੀ ਹੈ। ਸ਼ੁਕਰ ਹੈ ਪ੍ਰਮਾਤਮਾ ਦਾ।
ਸਰ, ਸਿੱਧੂ ਦੇ ਸਮਰਥਕ ਚਾਹੁੰਦੇ ਤੁਸੀਂ ਕਿਸੇ ਵੀ ਸਿਆਸੀ ਪਾਰਟੀ ਦੇ ਨਾਲ ਨਾ ਤੁਰੋ, ਪਰ ਅੱਜ ਤੁਸੀਂ ਇੱਥੇ ਵੀ ਆਏ ਹੋ, ਘਰੇ ਵੀ ਤੁਹਾਡੇ ਸਿੱਧੂ ਸਾਹਿਬ ਗਏ ਸੀ, ਕਿ ਸਮਰਥਕ ਇਸ ਗੱਲੋਂ ਖੁਸ਼ ਹੋਣਗੇ?
ਮੈਂ ਕਿਹਾ ਸੀ ਇਹ ਗੱਲ?
ਸਮਰਥਕ ਦੇ ਜਿਹੜੇ ਸੋਸ਼ਲ ਮੀਡੀਆ ਤੇ ਪੈਂਦੇ ਵੀ ਕਿਸੇ ਵੀ ਪਾਰਟੀ ਨਾਲ ਨਾ ਤੁਰਿਆ ਜਾਵੇ, ਕਿਉਂਕਿ ਪੂਰਨ ਇਨਸਾਫ ਲਈ ਨਹੀਂ ਮਿਲਿਆ।
ਨਹੀਂ ਬੇਟਾ, ਦੇਖੋ 1.7 ਤਾਂ ਮੈਨੂੰ ਇੰਸਟਾ ਦੇ ਉੱਤੇ ਫੋਲੋ ਕਰਦੇ ਆ, ਹਨਾ, ਫੇਸਬੁੱਕ ਤੇ ਵੀ ਹੈ, ਟਵਿੱਟਰ ਤੇ ਵੀ ਹੈ, ਪਰੰਤੂ ਮੈਨੂੰ ਸਿੱਧੇ ਤੌਰ ਤੇ ਤਾਂ ਹਾਲੇ ਕਿਸੇ ਬੱਚੇ ਨੇ ਇਹ ਗੱਲ ਨਹੀਂ ਕਹੀ ਵੀ ਤੁਹਾਨੂੰ ਪਾਪਾ ਨਹੀਂ ਇਸ ਪਾਸੇ ਜਾਣਾ ਚਾਹੀਦਾ ਸੀ।
ਜੀ ਜੀ
ਪਰੰਤੂ ਠੀਕ ਹੈ, ਇਸ ਮੇਰੇ ਨਾਲ ਜਿਹੜੇ ਜਿੰਨੇ ਸਾਡੇ ਚਾਹੁਣੇ ਜੁੜੇ, ਉਹ ਹਰ ਵਰਗ, ਹਰ ਧਰਮ, ਹਰ ਜਾਤ ਨਾਲ ਜੁੜੇ ਹੋਏ ਨੇ, ਉਹ ਕਿਸੇ ਦੇ ਵਿਚਾਰ ਵੱਖ ਹੋ ਸਕਦੇ ਆ, ਪਰੰਤੂ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਤੁਹਾਡੇ ਮਾਧਿਅਮ ਨਾਲ ਦਿਵਾਉਣਾ ਚਾਹੁੰਦਾ, ਤੁਸੀਂ ਮੇਰੇ ਤੇ ਵਿਸ਼ਵਾਸ ਰੱਖਿਓ, ਮੈਂ ਉਹਨਾਂ ਵਿਕਣ ਵਾਲਿਆਂ ਚੋਂ ਨਹੀਂ ਆ। ਪਰੰਤੂ ਮੈਂ ਜਿਹੜੀ ਮੇਰੀ ਲਾਈਨ ਹੈ, ਮੈਨੂੰ ਲੱਗਿਆ ਵੀ ਇੱਥੇ ਜਦੋਂ ਮੈਂ ਸਾਰਿਆਂ ਨਾਲ 2 ਸਾਲ ਦੇ ਵਿੱਚ ਮੈਂ ਕੋਈ ਦਰ ਨਹੀਂ ਛੱਡਿਆ। ਮੈਂ ਭਾਜਪਾ ਕੋਲੇ ਵੀ ਗਿਆ, ਮੈਂ ਆਮ ਆਦਮੀ ਪਾਰਟੀ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਉਹ ਤਾਂ ਮੇਰੇ ਮੱਥੇ ਹੀ ਨਹੀਂ ਲੱਗੇ, ਪਰੰਤੂ ਮੈਂ ਹਰ ਲੀਡਰ ਨੂੰ ਮਿਲਿਆ ਇਸ ਮਾਮਲੇ ਦੇ ਵਿੱਚ, ਤਾਂ ਮੈਂ ਸਾਰੀ ਚੀਜ਼ ਦਾ ਨਿਚੋੜ ਜਿਹਾ ਕੱਢ ਕੇ ਦੇਖਿਆ ਵੀ ਜੇ ਕੋਈ ਗੱਲ ਸਹੀ ਢੰਗ ਨਾਲ ਉੱਥੋਂ ਤੱਕ ਰੱਖੀ ਜਾ ਸਕਦੀ ਹੈ, ਤਾਂ ਮੈਨੂੰ ਇੱਥੇ ਥੋੜ੍ਹਾ ਜਿਹਾ ਵਿਸ਼ਵਾਸ ਮੇਰਾ ਵੱਧ ਗਿਆ, ਤਾਂ ਮੈਂ ਇਹਨਾਂ ਨਾਲ ਪਰ ਇੱਥੇ ਮੈਂ ਆਲਰੇਡੀ ਪਹਿਲਾਂ ਵੀ ਹਾਂ ਵੀ ਇੱਕ ਨੰਬਰ ਤੋਂ, ਤੇ ਉਹ ਕੋਈ ਗੱਲ ਹੁੰਦੀ ਤੁਸੀਂ ਮੈਨੂੰ ਪੁੱਛੋ ਵੀ ਮੈਂ ਕਹਿੰਦਾ ਵੀ ਹੁਣ ਤਾਂ ਮੈਂ ਵੱਖ ਹਾਂ, ਕੱਲ੍ਹ ਹੁਣ ਮੈਂ ਇੱਧਰ ਆ ਗਿਆ, ਮੰਨ ਲਓ ਵੀ ਮੈਂ ਆਜ਼ਾਦ ਖੜ੍ਹਾ ਹੋ ਜਾਂਦਾ, ਤਾਂ ਮੈਂ ਕਹਿੰਦਾ ਵੀ ਮੈਂ ਆਜ਼ਾਦ ਖੜ੍ਹਾ, ਵੋਟਾਂ ਮੈਂ ਸਾਰਿਆਂ ਦੀਆਂ ਲੈਣਾ, ਉਸ ਤੋਂ ਮਗਰੋਂ ਜਿੱਤਣ ਤੋਂ ਬਾਅਦ ਕਹਿੰਦਾ ਹੁਣ ਮੈਂ ਫਲਾਨੀ ਹੈ। ਅਸੀਂ ਕਲੀਅਰ ਲਾਈਨ ਦਾ ਬੰਦਾ, ਮੈਂ ਜਿੱਥੇ ਖੜ੍ਹਾ, ਮੈਂ 70 75 ਤੋਂ ਜਦੋਂ ਵੀ ਸਾਡੀ ਸੁਰਤ ਸੰਭਲੀ ਮੈਂ ਕਾਂਗਰਸ ਨੂੰ ਵੋਟ ਕਰਦਾ ਰਿਹਾ, ਹੁਣ ਵੀ ਕਰ ਰਿਹਾ। ਤਾਂ ਮੇਰਾ ਬੇਟੇ ਨੇ ਵੀ ਵਿਧਾਨ ਸਭਾ ਕਾਂਗਰਸ ਦੀ ਸੀਟ ਲੜੀ ਹੈ, ਤੇ ਜੇ ਮੈਂ ਕਾਂਗਰਸ ਦੀ ਹਮਾਇਤ ਕਰਦਾ, ਮੈਨੂੰ ਤਾਂ ਕੋਈ ਇਹਦੇ 'ਚ ਗੁਨਾਹ ਵਾਲੀ ਗੱਲ ਨਹੀਂ।
ਅੱਛਾ, ਸਿੱਧੂ ਮੂਸੇ
ਫਿਊਚਰ 'ਚ ਕਦੇ ਵੀ
ਜੀ। ਦੇਖੋ ਜੀ, ਹੁਣ ਮੇਰਾ ਜਿਹੜਾ ਮੇਨ ਮਕਸਦ ਹੈ ਉਹ ਇਲੈਕਸ਼ਨ ਲੜਨਾ ਨਹੀਂ ਸੀ, ਕਿਉਂਕਿ ਮੇਰੇ ਅੱਗੇ ਜਸਟਿਸ ਹੈ, ਮੈਂ ਜਸਟਿਸ ਨੂੰ ਸਮਾਂ ਤਾਂ ਹੀ ਦੇ ਪਾਊਂਗਾ ਜੇ ਮੈਂ ਫ੍ਰੀ ਰਹਿੰਦਾ ਉਸ ਗੱਲ ਤੋਂ। ਨੰਬਰ 2 ਦੇ ਉੱਤੇ ਮੇਰੀ ਘਰੇਲੂ ਪੋਜੀਸ਼ਨ ਇਦਾਂ ਦੀ ਹੈ, ਛੋਟਾ ਜਿਹਾ ਬੱਚਾ ਹੈ, ਸਾਰੀ ਚੀਜ਼ ਸੰਭਾਲਣੀ ਮੇਰੇ ਲਈ ਪਹਿਲਾਂ, ਜੇ ਮੈਂ ਆਪਣਾ ਘਰ ਚੰਗੀ ਤਰ੍ਹਾਂ ਸੰਭਾਲੂੰਗਾ ਫਿਰ ਹੀ ਮੈਂ ਅੱਗੇ ਸਮਾਜ ਬਾਰੇ ਸੋਚ ਸਕਦਾ। ਤਾਂ ਪਹਿਲਾਂ ਮੈਨੂੰ ਆਪਣੇ ਪੈਰਾਂ 'ਤੇ ਖੜਨਾ, ਫਿਰ ਉਸ ਤੋਂ ਬਾਅਦ ਜੇ ਕੋਈ ਜਦੋਂ ਪੋਲੀਟੀਕਲ ਪਾਰਟੀ 'ਚ ਤਾਂ ਮੈਂ ਹੈਗਾ ਹੀ ਆ, ਇਲੈਕਸ਼ਨ ਲੜਨਾ ਕੋਈ ਮੇਰੇ ਲਈ ਕੋਈ ਅਲੋਕਾਰੀ ਨਵੀਂ ਗੱਲ ਤਾਂ ਹੈ ਨਹੀਂ। ਜੇ ਕੋਈ ਹਾਲਾਤ ਚੰਗੇ ਬਣੇ ਤਾਂ ਹੋ ਸਕਦਾ ਲੜ ਵੀ ਲਈਏ।
ਅੱਛਾ, ਤੁਹਾਡੇ ਬੇਟਾ ਜੀ ਨੇ ਐਮਐਲਏ ਦੀ ਚੋਣ ਲੜੀ ਸੀ, ਉਹ ਹਾਰ ਗਏ ਸੀ, ਠੀਕ ਹੈ, ਤੇ ਹੁਣ ਜਿਸ ਤਰ੍ਹਾਂ ਸਿੱਧੂ ਸਾਹਿਬ ਖੜੇ ਹੋਏ, ਤੁਸੀਂ ਉਹਨਾਂ ਨੂੰ ਸਮਰਥਨ ਦਿੱਤਾ ਹੈਗਾ, ਤੁਹਾਨੂੰ ਲੱਗਦਾ ਵੀ ਹੁਣ ਲੋਕ ਜਿਹੜੇ ਹੈਗੇ ਆ, ਖਾਸ ਤੌਰ ਮਾਨਸਾ ਦੇ, ਇੱਕ ਬਦਲਾ ਲੈਣਗੇ ਤੇ ਵੱਡੀ ਮਾਰਜਨ ਜਿਤਾਣਗੇ ਸਿੱਧੂ ਸਾਹਿਬ ਨਾਲ?
ਜੀ। ਦੇਖੋ ਬੇਟਾ, ਜਿੱਤ ਹਾਰ ਤਾਂ ਇਹਦਾ ਇੱਕ ਪਾਰਟ ਹੈ, ਹਨਾ, ਉਹ ਤਾਂ ਬਣੀ ਆਈ, ਪਰੰਤੂ ਆਪਾਂ ਤਾਂ ਅਪੀਲ ਕਰ ਸਕਦੇ ਹਾਂ, ਹਨਾ। ਕੋਈ ਮਤਲਬ ਮੈਂ ਕਿਸੇ ਨੂੰ ਬਾਉਂਡ ਤਾਂ ਨਹੀਂ ਕਰ ਸਕਦਾ। ਮੈਂ ਇਹ ਕਹਿ ਸਕਦਾ ਵੀ ਮੈਨੂੰ ਇਹਨਾਂ ਲੋਕਾਂ ਤੋਂ ਉਮੀਦ ਹੈ, ਤਾਂ ਮੈਂ ਲੋਕਾਂ ਨੂੰ ਇੱਕ ਨਿਮਰਤਾ ਸਹਿਤ ਅਪੀਲ ਕਰ ਸਕਦਾ ਵੀ ਜੇ ਤੁਸੀਂ ਮਦਦ ਕਰ ਦੋਗੇ ਤਾਂ ਤੁਹਾਡਾ ਬੜਾ thanks ਹੋਊਗਾ, ਅਦਰਵਾਈਜ਼ ਤੁਹਾਡਾ ਜੋ ਵੀ ਫੈਸਲਾ ਸਿਰ ਮੱਥੇ।
ਧੰਨਵਾਦ, ਧੰਨਵਾਦ।